ਆਪਾਂ ਸ਼ੁੱਕਰਵਾਰ ਨੂੰ ਮਾਨਸਾ ਮੰਡੀ ਤੇ ਪਹੁੰਚ ਗਏ ਹਾਂ ਤੇ ਬਾਕੀ ਤੁਹਾਨੂੰ ਟੌਪ ਦੀ ਝੋਟੀ ਤੋਰ ਕੇ ਦਿਖਾਉਣੇ ਆ। ਤੇ ਕੱਦ ਥੋੜਾ ਜ਼ਰੂਰ ਘੱਟ ਆ ਤੇ ਥਣ ਲੇਵਾ ਬਿਲਕੁਲ ਸਾਫ ਆ। ਮੋੜ ਲਾ ਬਾਈ। ਤੇ ਥਣ ਲੇਵਾ ਬਿਲਕੁਲ ਸਾਫ ਆ ਤੇ ਝੋਟੀ ਚੰਗੀ ਤੇ ਛੋਟੇ ਛੋਟੇ ਥਣ ਨੇ ਤੇ ਤਾਜ਼ੀ ਸੂਈ ਹੋਈ ਆ। ਬਾਕੀ ਆਪਾਂ ਪ੍ਰੋਪਰ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਇਧਰ ਨੂੰ ਲੈ ਚੱਲ ਮਣੀ, ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ। ਅਡਰ ਦਾ ਜਿਹੜਾ ਸਾਈਜ਼ ਆ ਬਹੁਤ ਸੋਹਣਾ ਤੇ ਚੰਗੇ ਦੁੱਧ ਵਾਲੀ ਆ। ਮੋੜ ਲਾ ਬਾਈ। ਬਾਕੀ ਲੱਗਦਾ ਵੀ ਸ਼ਾਇਦ ਥਣਾਂ ਤੋਂ ਜਿਵੇਂ ਪਹਿਲਣ ਹੁੰਦੀ। ਤੇ ਬਾਕੀ ਪੂਰੀ ਗੱਲਬਾਤ ਜਿਹੜੀ ਬਾਈ ਨਾਲ ਕਰਦੇ ਆ। ਸਾਹਮਣੇ ਜਿਹੜਾ ਬੱਚਾ ਤੁਸੀਂ ਦੇਖ ਵੀ ਸਕਦੇ ਹੋ ਨਾ, ਥਣਾਂ ਦਾ ਸਾਈਜ਼ ਸੋਹਣਾ, ਨਿਖੜਵੇਂ ਥਣ ਨੇ। ਤੇ ਬਾਕੀ ਬਾਈ ਨਾਲ ਪ੍ਰੋਪਰ ਗੱਲਬਾਤ ਕਰਦੇ ਆ। ਬੰਨ ਦੇ ਬਾਈ। ਤੇ ਸਾਹਮਣੇ ਜਿਹੜਾ ਬੱਚਾ ਤੁਸੀਂ ਦੇਖ ਵੀ ਸਕਦੇ ਹੋ ਨਾ। ਤੇ ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜੇ ਦੋਸਤ ਮਿੱਤਰ ਹੋਰ ਜਿਹੜੇ ਉਹ ਵੀਡੀਓ ਦੇਖ ਸਕਦੇ ਆ। ਤੇ ਜਿਹੜੇ ਭਰਾ ਨਵੇਂ ਜੁੜੇ ਚੈਨਲ ਤੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਘੰਟੀ ਦਾ ਬਟਨ ਦੱਬ ਦਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਆਓ ਫਿਰ ਆਪਾਂ ਪੂਰੀ ਜਾਣਕਾਰੀ ਲੈ ਕੇ ਦਿੰਦੇ ਹਾਂ ਮਾਨਸਾ ਮੰਡੀ ਉੱਪਰ। ਬਾਕੀ ਆਪਾਂ ਪ੍ਰੋਪਰ ਜਾਣਕਾਰੀ ਲੈਂਦੇ ਹਾਂ ਬਾਈ ਤੋਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਅਮਨਪ੍ਰੀਤ ਸਿੰਘ ਬਾਈ।
ਅਮਨਾ, ਠੀਕ ਆ। ਅਮਨਾ ਬਾਈ ਪਿੰਡ ਕਿਹੜਾ?
ਪਿੰਡ ਮਲਕੋਂ ਬਾਈ।
ਮਲਕ ਮਲਕੋ, ਠੀਕ ਹੈ।
ਮਲਕੋਂ। ਮਲਕੋਂ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ? ਮਾਨਸਾ, ਠੀਕ ਹੈ। ਤੇ ਅਮਨ ਜਿਹੜੀ ਆਪਾਂ ਝੋਟੀ ਬਾਈ ਤੋਰ ਕੇ ਦਿਖਾਈਏ, ਕਿੰਨੇ ਸੂਏ ਇਹ?
ਇਹ ਪਹਿਲਣ ਹੈ ਵੀਰੇ। ਹਾਂਜੀ, ਇਹਨੂੰ 5 ਦਿਨ ਹੋ ਗਏ ਵੀਰੇ।
ਪਹਿਲਣ, ਠੀਕ ਹੈ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? 5 ਦਿਨ।
ਹਾਂਜੀ, ਦੁੱਧ 10 ਕਿਲੋ ਹੈਗਾ ਵੀਰੇ।
ਦੁੱਧ ਬਾਈ ਕਿੰਨਾ ਹੁਣ ਪ੍ਰੋਪਰ? 10 ਕਿਲੋ ਪੂਰਾ ਜਾਵਾਂ, ਤਸੱਲੀ ਕਰਾ ਦੇਂਗਾ?
ਹਾਂਜੀ ਹਾਂਜੀ, ਹਾਂ ਤਸੱਲੀ ਚੋ ਕੇ ਵੀਰੇ।
ਠੀਕ ਹੈ। ਮੋਬਾਈਲ ਨੰਬਰ ਬੋਲ ਇੱਕ ਵਾਰੀ।
ਮੋਬਾਈਲ ਨੰਬਰ 9115803237।
ਠੀਕ ਆ। ਤੇ ਅਮਨ ਬਾਈ ਜੇ ਆਪਾਂ ਗੱਲ ਆ ਜਾਂਦੀ ਹੈ ਰੇਟ ਦੀ, ਰੇਟ ਕੀ ਕਰਤਾ?
ਰੇਟ 1.5 ਹੈ ਵੀਰੇ ਦਾ।
1.5, ਮਾਨਤਾਨ ਹੋ ਜੂ?
ਹਾਂਜੀ ਹਾਂ ਵੀਰੇ, ਮਾਨਤਾ ਮੌਕੇ ਤੇ ਹੋ ਜੂ।
ਠੀਕ ਆ। ਲੈ ਵੀ ਰੇਟ ਅਮਨ ਕਹਿੰਦਾ ਮੰਡੀ ਹਿਸਾਬ ਕਰਨਾ ਪੈਂਦਾ ਤੇ 1.5 ਰੇਟ ਹੈਗਾ, ਤਾਜ਼ੀ ਸੂਈ ਹੋਈ ਆ। ਦੁੱਧ ਬਾਈ ਕਿੰਨਾ ਦੱਸਿਆ ਸੀਗਾ?
10 ਕਿਲੋ ਵੀਰੇ।
10 ਕਿਲੋ ਤਿਆਰ ਆ। ਤੇ ਬਾਕੀ ਅਮਨ ਨਾਲ ਤੁਸੀਂ ਸੰਪਰਕ ਕਰ ਲਿਓ, ਪਿੰਡ ਬਾਈ ਦਾ ਮਲਕੋ, ਜ਼ਿਲ੍ਹਾ ਮਾਨਸਾ, ਤੇ ਚੰਗੀ ਝੋਟੀ ਆ, ਪਹਿਲੇ ਸੂਏ ਆ।
ਹਾਂ।
ਲੈ ਵੀ ਦੋਸਤੋ ਨਾ ਪੂਰੇ ਦਿਨ ਹੋਏ ਪਏ ਆ ਤੇ ਮੱਝ ਤੋਰ ਕੇ ਦਿਖਾਉਣ ਲੱਗਿਆ ਤੁਹਾਨੂੰ। ਤੇ ਦੁੱਧ ਚੰਗੇ ਵਾਲੀ ਆ, ਅਡਰ ਦਾ ਸਾਈਜ਼ ਜਿਹੜਾ ਬਹੁਤ ਸੋਹਣਾ। ਤੇ ਬਾਕੀ ਘਰੇਲੂ ਮੱਝਾਂ, ਨਿਖੜਵੇਂ ਥਣ ਨੇ ਚਾਰੇ। ਤੇ ਬਾਈ ਲਈ ਖੜਾ ਸੀਗਾ ਤੇ ਥਾਂ ਦਿਨ ਮੰਨ ਲਾ ਪੂਰੇ ਹੋਏ ਪਏ ਨੇ। ਮੋੜ ਦਾ ਬਾਈ, ਪੂਰੇ ਹੋਏ ਪਏ ਨੇ, ਬੰਨ ਦੇ। ਤੇ ਬਾਕੀ ਬਾਈ ਤੋਂ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂਗੇ। ਚਾਰੇ ਥਣ ਅਲੱਗ-ਅਲੱਗ ਆ, ਜਿਹੜਾ ਅਡਰ ਦਾ ਸਾਈਜ਼ ਬਣਾਇਆ ਵਧੀਆ ਸੋਹਣਾ ਬਣਾਇਆ। ਬੰਨ ਦੇ ਬਾਈ, ਬੰਨ ਦੇ। ਤੇ ਲੇਵੇ ਦੇ ਉੱਪਰ ਜੇ ਆਪਾਂ ਨਾੜਾਂ ਦੀ ਗੱਲ ਕਰੀਏ ਤਾਂ ਨਾੜਾਂ ਵੀ ਦੁੱਧ ਵਾਲੀਆਂ ਬੇਣ ਜਾਣੀਆਂ ਬਹੁਤ ਦਿਸ ਰਹੀਆਂ। ਤੇ ਅਡਰ ਦੇਖ ਲਓ, ਫਸਮਾ ਤੁਰਦੀ ਆ, ਚੰਗਾ ਅਡਰ ਆ, ਚੰਗਾ ਅਡਰ ਆ, ਨਿਖੜਵੇਂ ਥਣ ਲੱਗਿਆ। ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈਣੀ ਕਰਦੇ ਹਾਂ ਗੱਲਬਾਤ ਬਾਈ ਨਾਲ, ਪੁੱਛਦੇ ਹਾਂ, ਲੈਣੇ ਡਿਟੇਲ ਸਾਰੀ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਤੇ ਬਾਈ ਨਾਮ ਦੱਸੋ ਆਪਣਾ।
ਹੰਸਾ ਸਿੰਘ ਹੈ ਜੀ।
ਹੰਸਾ ਸਿੰਘ। ਬਾਈ ਹੰਸੇ ਪਿੰਡ?
ਡੇਲੂਆਣਾ ਜੀ।
ਡੇਲੂਆਣਾ, ਜ਼ਿਲ੍ਹਾ ਮਾਨਸਾ ਨਾ?
ਹਾਂਜੀ।
ਠੀਕ ਹੈ। ਤੇ ਮੋਬਾਈਲ ਨੰਬਰ ਬੋਲੀ ਬਾਈ ਇੱਕ ਵਾਰ ਹੰਸੇ।
75891 ਬਾਈ ਜੀ, 58895।
ਠੀਕ ਹੈ। ਤੇ ਬਾਈ ਹੰਸੇ ਜੇ ਆਪਾਂ ਗੱਲ ਕਰੀਏ, ਆ ਮੰਨ ਲਓ ਜਿਹੜੀ ਮੱਝ ਆ ਕਿੰਨੇ ਸੂਏ ਸੂਣ ਵਾਲੀ ਆ?
ਇਹ ਤੀਜੇ ਸੂਏ ਜੀ।
ਤੀਜੇ ਸੂਏ। ਤੇ ਦਿਨ ਤੂੰ ਕਹਿੰਦਾ ਸੀ ਪੂਰੀ ਹੋਏ ਪਏ ਨੇ?
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਬਾਈ ਪਿਛਲੀ ਵਾਰ ਕਿੰਨਾ ਸੀ?
12 ਲੀਟਰ।
12 ਲੀਟਰ।
ਹਾਂਜੀ।
ਠੀਕ ਹੈ। ਤੇ ਰੇਟ ਦੀ ਗੱਲ ਆ ਜਾਂਦੀ ਬਈ ਹੰਸੇ, ਰੇਟ ਕੀ ਕਰਦਾ?
ਇੱਕ ਤੀਹ ਹੈ ਜੀ।
ਇੱਕ ਤੀਹ।
ਮਾਨਤਾਨ ਹੋਊਗਾ?
ਹਾਂਜੀ, ਮਾਨਤਾਨ ਵੀ ਹੋ ਜੂ।
ਠੀਕ ਆ। ਰੇਟ ਬਈ ਹੰਸਾ ਕਹਿੰਦਾ ਮੰਡੀ ਦੇ ਹਿਸਾਬ ਕਰਨਾ ਪੈਂਦਾ, 1,30,000 ਕਰਦਾ ਤੇ 12 ਕਿਲੋ ਦੁੱਧ ਜਿਹੜਾ ਪਿਛਲੀ ਵਾਰ ਦਿੱਤਾ ਸੀਗਾ। ਤੇ ਬਾਕੀ ਬਾਈ ਕਹਿੰਦਾ ਮਾਨਤਾਨ ਜ਼ਰੂਰ ਹੋ ਜਾਊਗਾ। ਬਾਕੀ ਹੰਸ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਡੇਲੂਆਣਾ, ਜ਼ਿਲ੍ਹਾ ਮਾਨਸਾ। ਲੈ ਵੀ ਦੋਸਤੋ ਨਾ ਆਪਾਂ ਇੱਕ ਝੋਟੀ ਤੋਰ ਕੇ ਦਿਖਾਉਣੇ ਤੁਹਾਨੂੰ ਵਾਜਬ ਰੇਟ ਦੀ। ਰੇਟ ਬਾਈ ਦਾ ਬਹੁਤ ਵਾਜਬ ਆ, ਹਰਿਆਣੇ ਦੇ ਵਿੱਚੋਂ ਆਇਆ ਫਤਿਹਾਬਾਦ ਤੋਂ। ਤੇ ਬਾਕੀ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਤੇ ਤੁਰਦੀ ਦੇਖ ਲਓ ਝੋਟੀ ਹਨਾ, ਤੇ ਵਾਜਬ ਰੇਟ ਦੀ। ਮੋੜ ਲਾ ਬਾਈ। ਚਾਰੇ ਥਣ ਅਲੱਗ-ਅਲੱਗ ਨੇ, ਨਿਖੜਵੇਂ ਥਣ ਲੱਗਿਆ ਵਧੀਆ, ਲੇਵੇ ਦੀ ਸਾਫ ਆ ਗਈ ਬਿਲਕੁਲ ਜੇ ਆਪਾਂ ਗੱਲ ਕਰੀਏ ਹਨਾ। ਤੇ ਬਾਕੀ ਤੁਹਾਨੂੰ ਬੱਚਾ ਵੀ ਦਿਖਾਉਣਾ, ਬੱਚਾ ਖੜਾ ਸਾਹਮਣੇ। ਤੇ ਸੂਈ ਹੋਊਗੀ 15 ਕੁ ਦਿਨਾਂ ਦੀ, 15-20 ਦਿਨਾਂ ਦੀ ਜਿਹੜੀ ਸੂਈ ਹੋਊਗੀ। ਮਗਰ ਕੱਟੀ ਆ ਤੇ ਮਗਰ ਕੱਟੀ ਆ। ਤੇ ਪੂਰੀ ਆਪਾਂ ਜਾਣਕਾਰੀ ਲੈਣੇ ਬਾਈ ਤੋਂ ਤੇ ਪੂਰੀ ਡਿਟੇਲ ਲੈ ਕੇ ਦਿੰਦੇ ਆ ਵੀ ਵਾਜਬ ਰੇਟ ਦੀ ਆ, ਕੀ ਗੱਲਬਾਤ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਨਾਮ ਦੱਸਿਓ ਆਪਣਾ।
ਪਰਮਾਨੰਦ ਜੀ।
ਪਰਮਾਨੰਦ, ਠੀਕ ਆ। ਪਰਮਾਨੰਦ ਜੀ, ਆਪਣਾ ਪਿੰਡ?
ਫਤਿਹਾਬਾਦ।
ਫਤਿਹਾਬਾਦ, ਜ਼ਿਲ੍ਹਾ ਫਤਿਹਾਬਾਦ ਹਨਾ।
ਹਾਂਜੀ ਹਾਂਜੀ।
ਤੇ ਇੱਕ ਵਾਰੀ ਮੋਬਾਈਲ ਨੰਬਰ ਬੋਲੋ ਜੀ।
ਫੋਨ ਨੰਬਰ ਰੱਖਿਆ ਨਹੀਂ ਜੀ।
ਰੱਖਿਆ ਨਹੀਂ, ਠੀਕ ਆ। ਤੇ ਮੰਨ ਲਓ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਹੈ ਜੀ, ਇਹ ਮਤਲਬ ਕਿੰਨੇ ਸੂਏ ਆ?
ਦੂਜੇ ਸੂਏ ਆ।
ਦੂਜੇ ਸੂਏ। ਤੇ ਕਾਹ ਦਿਨਾਂ ਸੂਈ ਹੋ ਗਈ?
ਸੂਈ ਹੋ ਗਈ ਮਹੀਨੇ ਕੁ ਨੇੜੇ।
ਮਹੀਨੇ ਦੇ ਨੇੜੇ, ਠੀਕ ਹੈ। ਦੁੱਧ ਬਾਈ ਕਿੰਨਾ ਹੁਣ?
ਦੁੱਧ 9 ਕਿਲੋ ਤਿਆਰ ਹੈ ਬੱਚੇ ਨੂੰ ਛੱਡ ਕੇ।
9 ਕਿਲੋ ਤਿਆਰ ਆ ਬੱਚੇ ਨੂੰ ਛੱਡ ਕੇ।
ਹਾਂ ਹਾਂ।
ਠੀਕ ਹੈ। ਤੇ ਰੇਟ ਬਾਈ ਕੀ ਕਰਤਾ?
75,000 ਮੁੱਲ।
75,000, ਮਾਨਤਾਨ ਹੋ ਜੂ?
ਹਾਂ, ਮਾਨਦਾਨ ਤਾਂ ਹੋ ਜਾਊ।
ਠੀਕ ਹੈ। ਲੈ ਬਾਈ ਪਰਮਾਨੰਦ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ ਜੇ ਮੰਡੀ ਤੋਂ ਆਇਆ।
ਜੇ ਗੱਡੀ ਸਾਈਡ ਮੈਂ ਲਾਇਆ ਪਹਿਲਾਂ।
ਲੈ ਵੀ ਮਿੱਤਰੋ ਨੇ ਇੱਕ ਆਪਾਂ ਤੁਹਾਨੂੰ ਝੋਟੀ ਹੋਰ ਤੋਰ ਕੇ ਦਿਖਾਉਣੇ ਆ ਤੇ ਕੱਦ ਕਾਠ ਵਜੋਂ ਬਹੁਤ ਚੰਗੀ ਆ। ਤੇ ਆ ਸਾਹਮਣੇ ਬੱਚਾ ਬੈਠਾ, ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਥਣ ਲੇਵੇ ਦੀ ਜਿਹੜੀ ਬਣਤਰ ਬਹੁਤ ਸੋਹਣੀ ਆ, ਕੱਲਾ ਕੱਲਾ ਥਣ ਲੱਗਿਆ ਤੇ ਕਮੀ ਕੋਈ ਹੈ ਹੀ ਨਹੀਂ ਗੀ। ਮੰਨ ਲਓ ਕੱਦ ਕਾਠ ਕੰਨਿਆ ਵੀ, ਬਾਕੀ ਲੇਵੇ ਲੂਵੇ ਦੀ ਗੱਲ ਕਰੀ ਤਾਂ ਪੂਰਾ ਸਾਫ਼ ਲੇਵਾ ਤੇ ਕੱਲਾ ਕੱਲਾ ਥਣ ਮੁੱਠੀ ਵਾਲਾ ਤੇ ਚੰਗੀ ਝੋਟੀ ਹੈਗੀ। ਤੇ ਬਾਕੀ ਪੂਰੀ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਸਾਹਮਣੇ ਜਿਹੜਾ ਬੱਚਾ ਤੁਸੀਂ ਇਹ ਵੀ ਦੇਖ ਸਕਦੇ ਹੋ ਤੇ ਪ੍ਰੋਪਰ ਪੁੱਛਦੇ ਆ ਕਿੰਨਾ ਦੁੱਧ ਆ ਤੇ ਕੀ ਗੱਲਬਾਤ ਆ, ਕਿੰਨੇ ਟਾਈਮ ਦੀ ਸੂਈ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਬਾਈ ਨਾਮ ਦੱਸਿਓ ਆਪਣਾ।
ਮੰਦਰ ਸਿੰਘ ਆ ਜੀ।
ਮੰਦਰ, ਠੀਕ ਆ। ਮੰਦਰ ਬਾਈ ਪਿੰਡ?
ਪਿੰਡ ਕੋਟ ਧਰਮੂ।
ਕੋਟ ਧਰਮ, ਜ਼ਿਲ੍ਹਾ ਮਾਨਸਾ ਹਨਾ।
ਹਾਂਜੀ।
ਠੀਕ ਹੈ। ਮੰਦਰ ਇੱਕ ਵਾਰੀ ਬਾਈ ਨੰਬਰ ਬੋਲੀ।
ਨੰਬਰ 99147 14112।
ਠੀਕ ਹੈ। ਠੀਕ ਹੈ। ਤੇ ਮੰਦਰ ਜੇ ਆਪਾਂ ਗੱਲ ਕਰੀਏ ਵੀ ਝੋਟੀ ਦੀ ਕਿੰਨੇ ਸੂਏ ਸੂਈ ਹੋਈ ਆ?
ਇਹ ਜੀ ਤੀਸਰੇ ਸੂਏ ਹੈ।
ਤੀਜੇ ਸੂਏ, ਠੀਕ ਹੈ।
ਹਾਂਜੀ।
ਮੰਨ ਲਾ ਕਿੰਨੇ ਟਾਈਮ ਦੀ ਸੂਈ ਹੋਗੀ ਬਾਈ ਹੁਣ?
ਇਹਨੂੰ 1 ਮਹੀਨੇ ਤੋਂ 4 ਦਿਨ ਉੱਪਰ ਟੱਪ ਗਏ।
ਠੀਕ ਹੈ, ਇੱਕ ਮਹੀਨੇ ਦੀ ਮੰਨ ਲਾ। ਚਲ ਇੱਕ ਮਹੀਨੇ ਦੇ ਮਿੱਤਰੋ ਸੂਈ ਆ, 5-4 ਦਿਨ ਉੱਤੇ ਆ।
ਹਾਂ, ਵੱਧ ਵੀ ਹੋ ਸਕਦਾ ਘੱਟ। ਹਾਂਜੀ।
ਤੇ ਮੰਦਰ ਹੁਣ ਦੁੱਧ ਬਾਈ ਕਿੰਨਾ ਇਸ ਟਾਈਮ?
ਦੁੱਧ ਜੀ ਸੀ 12 ਕਿਲੋ। ਊਂ ਚਾਹੇ 13 ਦਿੰਦੀ ਹੈ, ਅਸੀਂ 12 ਕਹਿ ਕੇ ਦੇਵਾਂਗੇ।
12 ਕਿਲੋ। 12 ਆਪਾਂ ਮਨਿਆ ਦਾਂਗੇ ਅਗਲੇ ਨੂੰ।
ਹਾਂ ਹਾਂ।
ਲੈ ਵੀ ਮਿੱਤਰੋ, ਊਂ ਚਾਹੇ 13 ਦਿੰਦੀ ਆ, ਬਾਈ ਕਹਿੰਦਾ 12 ਕਿਲੋ ਜਾਂ ਮੈਂ ਤੋਲ ਦਿਆਂਗੇ।
ਹਾਂ ਹਾਂ ਹਾਂ।
ਠੀਕ ਆ। ਜੇ ਕਿਸੇ ਨੇ ਆ ਕੇ ਤਸੱਲੀ ਕਰਨੀ ਆ, ਦੋ ਟਾਈਮ ਤਸੱਲੀ ਕਰ ਸਕਦਾ।
ਠੀਕ। ਹਾਂਜੀ, ਕਰ ਸਕਦਾ।
ਠੀਕ ਆ। ਪਿੰਡ ਬਾਈ ਦਾ ਕੋਟ ਧਰਮ, ਜ਼ਿਲ੍ਹਾ ਮਾਨਸਾ। ਤੇ ਮੰਦਰ ਆਪਣਾ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
ਰੇਟ ਤਾਂ ਜੀ ਨੱਬਦਾ 1,22,000 ਜੀ ਜਮਾ ਹਾਂ, ਲੈਣ ਦੇਣ ਮਾਨਤਾਨ ਆਪਾਂ ਪਿਛਲਾ ਛੱਡਤਾ ਜਿਹੜਾ 30 ਲਾਇਆ ਸੀ ਮੈਂ, ਉਹ ਵੀ ਘਟ ਗਿਆ, ਸਹੀ ਲਾਤਾ ਮੈਂ, ਹੋ ਜਾਂਦਾ, ਚਲੋ ਹਜੇ
1,22,000। ਲੈਣ ਦੇਣੀ, ਮਾਨਤਾਨ ਹੋਣਾ ਨਹੀਂ? ਠੀਕ ਆ, ਚਲ 150 ਦਾ ਹੋ ਜਾਂਦਾ ਬੜਾ ਠੀਕ ਆ। ਮਾਨਤਾਨ ਬਾਈ ਕਹਿੰਦਾ ਫਿਕਸ ਰੇਟ ਕਰਿਆ 1.22।
ਠੀਕ ਹੈ ਜੀ।
ਤੇ ਜਿਹੜੀ ਲੇਵੇ ਦੀ ਬੰਤਰ ਬੁੰਤਰਾਂ ਝੋਟੀ ਯਾਰ ਬਾਹਲੀ ਚੰਗੀ ਵੇਚ ਆਏ ਤੁਸੀਂ ਹਨਾ।
ਨਹੀਂ ਜੀ ਠੀਕ ਆ ਜੀ,
ਨਾੜਾ ਨੂੜਾ ਵੀ ਦੇਖ ਲਓ ਯਾਰ ਦੁੱਧ ਵਾਲੀਆਂ, ਤੇ ਥਣ ਵੀ ਆਇਆ ਪਿਆ ਮਿੱਤਰੋ ਸਾਫ ਲੇਵੇ ਦੀ। ਤੇ ਥੋੜਾ ਜਿਹਾ ਕਰਕੇ ਟਾਈਮ ਹੋ ਗਿਆ, ਨਹੀਂ ਝੋਟੀ ਹੋਰ ਵੀ ਮਹਿੰਗੀ ਵਿਕਣੀ ਸੀਗੀ। ਤੇ ਬਾਕੀ ਰੇਟ 1.22 ਦੇਣ ਲੈਣ ਵਾਲਾ, ਤੇ ਮਾੜਾ ਮੋਟੀ ਜਾਇਜ਼ ਜੀ ਮਾਨਤਾਨ ਹੋਊ, ਬਾਹਲਾ ਨਹੀਂ ਜੇ ਆਖੋ। ਹਾਂ ਕਿਉਂ ਮੰਦਰ ਬਾਈ?
ਹਾਂਜੀ ਠੀਕ ਆ ਜੀ, 150 ਛੋੜ ਕਰ ਸਕਦੇ ਹਾਂ ਅਸੀਂ।
ਠੀਕ ਹੈ, ਤਸੱਲੀ ਕਰ ਸਕਦਾ ਹਨਾ, ਤਸੱਲੀ ਕਰ ਸਕਦਾ, ਤਸੱਲੀ ਕਰ ਸਕਦਾ।
ਹਾਂ ਚਲਿਏ,
ਪਿੰਡ ਬਾਈ ਦਾ ਕੋਟਧਰਮੂ ਆ ਤੇ ਜ਼ਿਲ੍ਹਾ ਮਾਨਸਾ ਮਿੱਤਰੋ।
ਹਾਂਜੀ।
ਲੈ ਬਾਈ ਇੱਕ ਨਾ ਆਪਾਂ ਮੱਝ ਤੋਰ ਕੇ ਦਿਖਾਉਣੇ ਤੁਹਾਨੂੰ, 14 ਕੁ ਲੀਟਰ ਵਾਲੀ ਹੈ, 14 ਲੀਟਰ ਵਾਲੀ ਹੈਗੀ ਬਾਈ ਹਨਾ, 14 ਤੋਂ ਵੱਧ ਦੇਊ ਬਾਈ ਕਹਿੰਦਾ। ਤੇ ਬਾਕੀ ਲੇਵੇ ਦੀ ਬਣਤਰ ਦੇਖੋ ਯਾਰ ਹਨਾ ਤੁਸੀਂ, ਬਹੁਤ ਤਗੜਾ ਲੇਵਾ ਲੱਗਿਆ ਹੋਇਆ, ਮੂਹਰ ਨੂੰ ਧੱਕ ਪਾਉਂਦੀ ਹੈ, ਪਿੱਛੇ ਘੱਟ ਦਿਖਾਉਂਦੀ ਹੈ। ਮੋੜ ਲਾ ਬਾਈ। ਤੇ ਮੱਝ ਤਾਜ਼ੀ ਸੂਈ ਹੋਈ ਆ, ਤੇ ਜਿਹੜਾ ਭਾਂਡਾ ਜਮਾ ਮੂਹਰੀ ਲਈ ਫਿਰਦੇ ਸਾਰਾ, ਤੇ ਚੰਗੀ ਆ, ਮੰਨ ਲਓ ਥਣਾ ਥੁਣਾ ਦੀ ਸਪੇਸ ਆ ਤੇ ਬਾਹਲੀ ਚੰਗੀ ਹੈਗੀ। ਬਾਕੀ ਆਪਾਂ ਬਾਈ ਤੋਂ ਗੱਲਬਾਤ ਪੂਰੀ ਪੁੱਛ ਕੇ ਦੇ। ਮੈਂ ਤਾਜ਼ੀ ਸੂਈ ਹੋਈ ਆ, ਥਣਾ ਸਪੇਸ ਪੂਰਾ ਸੋਹਣਾ, ਕੱਲਾ ਕੱਲਾ ਥਣ ਲੱਗਿਆ, ਹੱਥੀ ਚਬਾਈ ਵਾਲਾ। ਤੇ ਆ ਸਾਹਮਣੇ ਜਿਹੜਾ ਬੱਚਾ ਬੈਠਾ, ਤੇ ਲੇਵੇ ਤੱਕ ਜਿਹੜੀ ਮੂਹਰੀ ਹੈ ਸਾਰੀ ਜਮਾ। ਤੇ ਮਗਰੋਂ ਜੇ ਆਪਾਂ ਗੱਲ ਕਰੀਏ ਲੇਵਾ ਘੱਟ ਦਿੰਦਾ ਤੇ ਦੁੱਧ ਚੰਗੇ ਵਾਲੀ ਆ। ਬਾਕੀ ਆਪਾਂ ਗੱਲਬਾਤ ਕਰਦੇ ਆਂ, ਬਾਕੀ ਕਰਦੇ ਆਂ ਗੱਲਬਾਤ ਬਜ਼ੁਰਗਾਂ ਨਾਲ। ਸਤਿ ਸ਼੍ਰੀ ਅਕਾਲ ਜੀ, ਨਾਮ ਦੱਸੋ ਜੀ ਪਹਿਲਾਂ।
ਸਤਿ ਸ੍ਰੀ ਅਕਾਲ ਭਾਈ। ਬੰਤ ਸਿੰਘ ਜੀ।
ਮਿੱਤ ਸਿੰਘ ਜੀ, ਬੰਤ ਸਿੰਘ ਜੀ, ਠੀਕ ਹੈ।
ਬੰਤ ਸਿੰਘ।
ਬੰਤ ਸਿੰਘ ਜੀ, ਪਿੰਡ
ਪਿੰਡ ਸੰਗਤ ਖੁਰਦ ਜੀ।
ਸੰਗਤ ਖੁਰਦ, ਠੀਕ ਹੈ, ਜ਼ਿਲ੍ਹਾ ਬਠਿੰਡਾ ਰਹਿ ਜਾਂਦਾ, ਠੀਕ ਆ।
ਹਾਂ, ਜ਼ਿਲ੍ਹਾ ਬਠਿੰਡਾ ਜੀ।
ਤੇ ਪਿੰਡ ਬਾਈ ਦਾ ਸੰਗਤ ਖੁਰਦਾ, ਜ਼ਿਲ੍ਹਾ ਬਠਿੰਡਾ। ਤੇ ਨੰਬਰ ਦੱਸੀ ਬਾਈ ਕਿੰਨਾ ਕਹਿੰਦਾ ਸੀ ਤੂੰ? 87 290 32970, ਇਹ ਬਾਈ ਦਾ ਨੰਬਰ ਆ। ਤੇ ਕਿੰਨੇ ਸੂਏ ਜੀ ਇਹ?
ਇਹ ਚੌਥੇ ਜੀ।
ਚੌਥੇ ਸੂਏ, ਠੀਕ ਆ। ਅੱਜ ਕੈ ਦਿਨ ਹੋ ਗਏ ਸੂਈ ਨੂੰ?
4 ਦਿਨ ਹੋਏ ਨੇ ਜੀ।
4 ਦਿਨ ਹੋਇਆ। ਸਾਹਮਣੇ ਬੱਚਾ ਬੈਠਾ ਮਿੱਤਰੋ। ਤੇ ਦੁੱਧ ਹੁਣ ਇਸ ਟਾਈਮ ਕਿੰਨਾ ਕਾ?
ਤੇ 11 ਲੀਟਰ ਜੀ ਆਈ ਦਾ ਟਾਈਮ।
12 ਲੀਟਰ, 11 ਲੀਟਰ, ਠੀਕ ਹੈ।
11 11।
ਤੇ ਕਿੰਨਾ ਦਿੱਤਾ ਸੀ ਪਿਛਲੀ ਵਾਰ?
ਇਹਦੀ ਵਾਰ ਜੀ 14 15 ਦੀ।
14-15 ਦਿੰਦੀ ਰਹੀ ਆ। ਤੇ ਬਾਕੀ ਤਾਜ਼ੀ ਸੂਈ ਥੱਲੇ ਹੁਣ ਵੀ 4 ਦਿਨ ਸੂਈ ਥੱਲੇ 11 ਲੀਟਰ ਜਿਹੜਾ ਦੁੱਧ ਹੈਗਾ। ਤੇ ਬਾਕੀ ਤੁਸੀਂ ਤਸੱਲੀ ਕਰ ਸਕਦੇ ਹੋ। ਤੇ ਰੇਟ ਦੀ ਗੱਲ ਆਉਂਦੀ ਹੈ, ਰੇਟ ਕੀ ਕਰਤਾ ਜੀ?
ਰੇਟ 1.20 ਜੀ।
1.20, ਮਾਨਤਾਨ ਹੋ ਜੂ?
ਹਾਂ, ਹੋ ਜੀ।
ਠੀਕ ਆ, ਮਾਨਤਾਨ ਹੋ ਜੂਗਾ। 1,20,000 ਰੇਟ ਆ ਮਿੱਤਰੋ। ਚੰਗੀ ਮੱਝ ਹੈਗੀ 14-15 ਕਿਲੋ ਵਾਲੀ। ਤੇ ਹੁਣ ਇਸ ਟਾਈਮ ਵੀ ਜਿਹੜਾ 4 ਦਿਨਾਂ ਦੀ ਸੂਈ ਹੈ ਤੇ 11 ਲੀਟਰ ਜਿਹੜਾ ਦੁੱਧ ਤਿਆਰ ਆ। ਥਣ ਲੇਵੇ ਦੀ ਬਣਤਰ ਦੀ ਗੱਲ ਕਰੀਏ ਬਹੁਤ ਚੰਗਾ। ਤੇ ਸੰਗਤ ਖੁਰਦ ਪਿੰਡ ਆ ਬਾਈ ਦਾ ਤੇ ਜ਼ਿਲ੍ਹਾ ਬਠਿੰਡਾ, ਸੰਪਰਕ ਤੁਸੀਂ ਕਰ ਸਕਦੇ ਹੋ। ਲੈ ਮਿੱਤਰੋ ਇੱਕ ਝੋਟੀ ਦਿਖਾਉਣਾ ਤੁਹਾਨੂੰ ਜ਼ਬਰਦਸਤ, ਪੂਰੀ ਹੈਵੀ ਤੇ ਤਾਜ਼ੀ ਸੂਈ ਆ। ਬਾਕੀ ਥਣਾ ਥੁਣਾ ਦੀ ਬਣਤਰ ਜਿਹੜੀ ਬਹੁਤ ਚੰਗੀ ਆ, ਥਣ ਨਿਖੜਵਾ ਲੱਗਿਆ ਕੱਲਾ ਕੱਲਾ। ਤੁਰਦੀ ਦਾ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਨਾਲ ਕਰਾਂ। ਮੋੜ ਦਾ ਬਾਈ, ਮੋੜ ਦਾ। ਤੇ ਤਾਜ਼ੀ ਸੂਈ ਹੋਈ ਆ ਤੇ ਪ੍ਰੋਪਰ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਇੱਕ ਵਾਰੀ ਬੰਨ ਦੇਣ ਦੇ। ਆਰਡਰ ਦੀ ਗੱਲ ਕਰੀ ਤਾਂ ਫਸਵਾਂ ਆਰਡਰ ਆ, ਟਾਇਟ ਲੇਵੇ ਦੀ।
ਸਾਹਮਣੇ ਜਿਹੜਾ ਬੱਚਾ ਤੁਸੀਂ ਉਹ ਵੀ ਦੇਖ ਸਕਦੇ ਹੋ ਹਨਾ। ਬਾਕੀ ਆਪਾਂ ਬਾਈ ਨਾਲ ਗੱਲਬਾਤ ਬਾਕੀ ਕਰਦੇ ਹਾਂ ਗੱਲਬਾਤ ਬਾਈ ਨਾਲ।
ਹਟ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਨਾਮ ਦੱਸੋ ਪਹਿਲਾਂ।
ਰਾਜਵਿੰਦਰ ਜੀ।
ਰਾਜਵਿੰਦਰ।
ਹਾਂਜੀ, ਪਿੰਡ ਦਲੀ ਵਾਲੇ ਜੀ।
ਰਾਜਵਿੰਦਰ ਪਿੰਡ ਬਾਈ? ਪਿੰਡ ਦਲੀ ਵਾਲਾ, ਜ਼ਿਲ੍ਹਾ ਮਾਨਸਾ ਨਾ।
ਹਾਂਜੀ।
ਠੀਕ ਹੈ, ਨੰਬਰ ਬੋਲੀ ਇੱਕ ਵਾਰੀ ਰਾਜਵਿੰਦਰ।
ਨੰਬਰ 98729 ਜੀ, 40710।
ਠੀਕ ਆ, ਤੇ ਰਾਜਵਿੰਦਰ ਜੇ ਆਪਾਂ ਇਹ ਝੋਟੀ ਦੀ ਗੱਲ ਕਰੀਏ ਬਾਈ, ਕਿੰਨੇ ਸੂਏ ਆ?
ਠੀਕ ਹੈ ਜੀ। ਇਹ ਦੂਜਾ ਸੂਆ ਜੀ।
ਦੂਜਾ ਸੂਆ ਕਰਦੀ ਆਪਣੀ।
ਹਾਂਜੀ, ਘਰ ਦੀ ਹੈ ਜੀ।
ਠੀਕ ਆ, ਕਿੰਨੇ ਦਿਨ ਹੋ ਗਏ ਬਾਈ ਅੱਜ?
ਅੱਜ ਸੂਈ ਨੂੰ ਹੋ ਗਏ ਇਹਨੂੰ 10 ਦਿਨ ਜੀ।
10 ਦਿਨ।
ਹਾਂਜੀ।
ਠੀਕ ਆ, ਤੇ ਰਾਜਵਿੰਦਰ ਦੁੱਧ ਬਾਈ ਕਿੰਨਾ ਤਿਆਰ ਆ?
ਦੁੱਧ ਹੁਣ 12 ਕਿਲੋ ਤਿਆਰ ਹੈ ਜੀ।
ਪੂਰਾ ਜਮਾ ਤਸੱਲੀ ਕਰਾ ਦੋਗੇ?
ਹਾਂਜੀ, ਤਿਆਰ ਹੈ ਜੀ। ਹਾਂ, ਦਸ ਡੱਬੇ ਮਾਰਦਾ ਜੀ।
ਠੀਕ ਆ, 12 ਕਿਲੋ ਬਾਈ ਕਹਿੰਦਾ ਪੂਰਾ ਜਮਾ ਤਿਆਰ ਆ, ਤਸੱਲੀ ਕਰਕੇ ਫੇਰ ਖਰੀਦ ਲੈ। ਠੀਕ ਆ, ਤੇ ਬਾਕੀ ਬਾਈ ਇੱਕ ਵਾਰੀ ਨੰਬਰ ਫੇਰ ਬੋਲ ਦੇ।
ਹਾਂਜੀ। 98729 40710 ਜੀ।
ਠੀਕ ਆ, ਤੇ ਰਾਜਵਿੰਦਰ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
ਰੇਟ 1.30 ਕਰਦੇ ਆ ਜੀ। ਹਾਂ, 1.20 ਦੀ ਦੇ ਦਾਂਗੇ ਜੀ।
ਮਾਨਤਾਨ।
ਉਹੋ ਜਿਹਾ ਮੌਕੇ ਤੇ।
ਠੀਕ ਆ, 1,30,000 ਰੇਟ ਆ ਬਾਈ, 10,000 ਰੁਪਏ ਮਾਨਤਾਨ ਹੋ ਜੂ। ਕਹਿੰਦਾ ਬਾਈ, ਕਹਿੰਦਾ 1,20,000 ਦੀ ਕਹਿੰਦਾ ਦੇ ਦਿਆਂਗੇ। ਦੁੱਧ ਆਵਰਾ ਮਿਣ ਕੇ ਤਸੱਲੀ ਕਰਕੇ ਫੇਰ ਲੈ ਜੀ। ਪਿੰਡ ਬਾਈ ਦਾ ਦਲੀ ਵਾਲਾ, ਜ਼ਿਲ੍ਹਾ ਮਾਨਸਾ।
ਹਾਂਜੀ।
ਬਾਕੀ ਰਾਜਵਿੰਦਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਲੈ ਵੀ ਦੋਸਤੋ, ਆਪਣਾ ਬਾਈ ਦੇ ਚੰਗੀਆਂ ਝੋਟੀਆਂ ਦਿਖਾਉਣੇ ਪੂਰੇ ਤੋਰ ਕੇ, ਤੇ ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਿਓ। ਤਾਜ਼ੀਆਂ ਸੂਈਆਂ ਹੋਈਆਂ ਨੇ। ਤੇ ਬਾਕੀ ਜੇ ਲੇਵੇ ਦੀ ਗੱਲ ਕਰੀਏ ਨਾ, ਫਸਮਾ ਲੇਵਾ ਤੇ ਥਣ ਥੁਣ ਦਾ ਕੀ ਸਾਈਜ਼ ਨਾ ਬਿਲਕੁਲ ਚੰਗਾ, ਤੇ ਤੁਸੀਂ ਆਪ ਹੀ ਚੈੱਕ ਕਰ ਲਓ। ਤੇ ਮੋੜ ਲਾ ਬਾਈ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਜਿਹੜੀ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ। ਤੇ ਨਿਖੜਵੇਂ ਥਣ ਨੇ ਕੱਲਾ ਕੱਲਾ, ਤੇ ਬਾਕੀ ਸਾਫ਼ ਲੇਵੇ ਦੀ ਆ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਐਂਡ ਤੇ ਕਰਾਂਗੇ। ਦੋ ਝੋਟੀਆਂ ਨੇ, ਦੋਨੇ ਤੋਰ ਕੇ ਦਿਖਾ ਦਈਏ, ਤਾਜ਼ੀਆਂ ਸੂਈਆਂ ਹੋਈਆਂ ਨੇ। ਜੇ ਆਪਾਂ ਗੱਲ ਕਰੀਏ ਤਾਂ ਸਾਹਮਣੇ ਤੁਸੀਂ ਬੱਚਾ ਵੀ ਦੇਖ ਸਕਦੇ ਹੋ ਸਾਈਡ ਤੋਂ, ਤੇ ਇੱਕ ਜਿਹੜੀ ਹੋਰ ਝੋਟੀ ਆ ਉਹ ਵੀ ਤੋਰ ਕੇ ਦਿਖਾ ਦਈਏ, ਤੇ ਫੇਰ ਆਪਾਂ ਗੱਲਬਾਤ ਕਰਾਂਗੇ। ਤੇ ਪੂਰੀ ਜੈਡ ਬਲੈਕ ਆ। ਤੇ ਇੱਕ ਵਾਰੀ ਤੇ ਬਾਕੀ ਤੋਰ ਕੇ ਦਿਖਾਉਣਾ ਤੁਹਾਨੂੰ, ਤੇ ਫੇਰ ਆਪਾਂ ਗੱਲਬਾਤ ਕਰਦੇ ਆਂ। ਤੇ ਥਣ ਦਾ ਸਾਈਜ਼ ਨਾ ਇਹਦਾ ਵੀ ਕੱਲਾ ਕੱਲਾ ਥਣ ਲੱਗਿਆ ਤੇ ਸੋਹਣਾ ਪੂਰਾ ਟਾਈਟ ਲੇਵੇ ਦੀ ਆ। ਤੇ ਬਾਕੀ ਸਿੰਗ ਜ਼ਰੂਰ ਟੁੱਟਿਆ ਹੋਇਆ ਕਹਣਾ ਆ, ਦੂਜੇ ਟੁੱਟਿਆ ਨਹੀਂ ਹੈਗਾ, ਮੁੜਿਆ ਹੋਇਆ, ਢਾਂਗਲ ਮਾਰੀ ਹੋਈ ਹੈ। ਤੇ ਬਾਕੀ ਆਪਾਂ ਬਾਈ ਨਾਲ ਇਹਦੀ ਵੀ ਗੱਲਬਾਤ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਲੈਣੇ ਆਪਾਂ ਪ੍ਰੋਪਰ ਜਾਣਕਾਰੀ, ਕਰਦੇ ਹਾਂ ਗੱਲਬਾਤ ਬਾਈ ਨਾਲ, ਪੁੱਛਦੇ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ ਬਾਈ, ਨਾਮ ਦੱਸੋ ਪਹਿਲਾਂ ਆਪਣਾ।
ਨਾਂ ਰਣਜੀਤ ਸਿੰਘ ਬਾਈ।
ਰਣਜੀਤ, ਠੀਕ ਹੈ।
ਹਾਂਜੀ।
ਤੇ ਰਣਜੀਤ ਬਾਈ ਪਿੰਡ?
ਬਗੇਰਾ ਮੁਹੱਬਤ ਬਾਈ।
ਬਗੇਰਾ ਮੁਹੱਬਤ, ਜ਼ਿਲ੍ਹਾ ਬਠਿੰਡਾ।
ਮੁਹੱਬਤ, ਬਠਿੰਡਾ ਬਾਈ।
ਲੈ ਵੀ ਬਠਿੰਡੇ ਜ਼ਿਲ੍ਹੇ ਚੋਂ ਆਇਆ ਬਾਈ ਰਣਜੀਤ। ਤੇ ਬਾਈ ਆਪਾਂ ਜਿਹੜੀ ਤੋਰ ਕੇ ਦਿਖਾਈ ਝੋਟੀ ਹੈ, ਮਤਲਬ ਕਿੰਨੇ ਸੂਏ ਆ?
ਇਹ ਦੂਜਾ ਸੂਆ ਬਾਈ, ਦੰਦਾਂ ਚੋਂ 6 ਹੈ।
ਦੂਜਾ ਸੂਆ, ਦੰਦਾਂ ਛੇ ਆ।
ਹਾਂਜੀ।
ਤੇ ਕਿੰਨੇ ਦਿਨਾਂ ਸੂਈ ਹੋਗੀ ਬਾਈ?
ਸੂਈ ਨੂੰ ਹੋ ਗਿਆ ਬਾਈ ਇਹਨੂੰ 16 ਦਿਨ ਹੋ ਗਏ।
16 ਦਿਨ।
ਹਾਂਜੀ।
ਪੀਕ ਲੈਵਲ ਤੇ ਪੂਰਾ।
ਹਾਂਜੀ।
ਦੁੱਧ ਕਿੰਨਾ ਬਾਈ?
ਉਹ ਤੋਂ ਬਾਈ 13 ਲੀਟਰ ਹੈ ਪੂਰਾ, ਭਾਵੇਂ ਕੋਈ ਚੋ ਕੇ ਦੋ ਟਾਈਮ ਲਿਆਵੇ, ਤਿੰਨ ਟਾਈਮ ਚੋ ਕੇ ਲਿਆਵੇ, ਕਰਕੇ ਲਿਆਏ।
ਪੂਰਾ। ਠੀਕ ਆ, ਦੋ ਟਾਈਮ ਵਾਲਾ ਤਸੱਲੀ ਕਰ ਸਕਦਾ।
ਹਾਂ।
ਠੀਕ ਹੈ, ਤੇ ਨੰਬਰ ਬੋਲ ਇੱਕ ਵਾਰੀ ਰਣਜੀਤ।
97813 23660।
ਠੀਕ ਆ, ਇਹ ਬਾਈ ਦਾ ਨੰਬਰ ਆ ਤੇ ਸਾਹਮਣੇ ਬੱਚਾ ਖੜਾ ਤੇ 16 ਦਿਨਾਂ ਦੀ ਸੂਈ ਆ ਮਿੱਤਰੋ, 13 ਕਿਲੋ ਦੁੱਧ ਜਿਹੜਾ ਅੱਜ ਪ੍ਰੋਪਰ ਤਿਆਰ ਆ। ਦੋ ਟਾਈਮ ਬਾਈ ਤਸੱਲੀ ਕਰ ਸਕਦਾ ਹਨਾ?
ਕਰ ਸਕਦਾ ਬਾਈ।
ਠੀਕ ਆ, ਤੇ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਦਾ?
ਰੇਟ 1.35 ਬਾਈ।
1,35,000।
35,000 ਖੁੱਲਾ ਕਰ ਦਾਂਗੇ ਬਾਈ।
ਮਾਨਤਾਨ ਹੋਊਗਾ? ਠੀਕ ਆ, ਲੈ ਬਈ ਮਾਨਤਾਨ ਖੁੱਲਾ ਕਰ ਦੂ, ਰੇਟ ਬਾਜ਼ਾਰ ਦੇ ਹਿਸਾਬ ਮੰਡੀ ਦੇ ਹਿਸਾਬ ਕਰਨਾ ਪੈਂਦਾ। ਤੇ ਬਾਈ ਨਾਲ ਸੰਪਰਕ ਕਰ ਲਿਓ ਤੇ ਬਾਈ ਦਾ ਜ਼ਿਲ੍ਹਾ ਬਠਿੰਡਾ।
ਆ ਜਾ ਕਾਕੇ।
ਬਾਕੀ ਜਿਹੜੀ 2 ਨੰਬਰ ਤੇ ਆ ਆਪਾਂ ਤੋਰ ਕੇ ਸਾਈ ਤੁਹਾਨੂੰ ਝੋਟੀ ਇਹਦੀ ਵੀ ਡਿਟੇਲ ਲੈ ਕੇ ਆਉਂਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਉੱਚਾ ਬੋਲੀ ਬਾਈ, ਨਾਮ ਦੱਸੀ।
ਬਈ ਨਾਂ ਗੁਰਦੀਪ ਸਿੰਘ।
ਗੁਰਦੀਪ।
ਹਾਂ।
ਠੀਕ ਆ ਗੁਰਦੀਪ, ਪਿੰਡ ਬਾਈ?
ਲੱਲੂਆਣਾ, ਜ਼ਿਲ੍ਹਾ ਮਾਨਸਾ।
ਲੱਲੂਆਣਾ, ਜ਼ਿਲ੍ਹਾ ਮਾਨਸਾ।
ਹਾਂ।
ਠੀਕ ਆ, ਨੰਬਰ ਬੋਲ ਬਾਈ ਗੁਰਦੀਪ।
9877506297।
ਠੀਕ ਆ, ਤੇ ਗੁਰਦੀਪ ਜਿਹੜੀ ਆਪਾਂ ਝੋਟੀ ਬਈ ਤੋਰ ਕੇ ਦਿਖਾਈ ਆ, ਕਿੰਨੇ ਸੂਏ ਇਹ?
ਇਹ ਚੌਥੇ ਸੂਏ ਹੈ ਬਈ।
ਚੌਥੇ ਸੂਏ। ਤੇ ਮਿੱਤਰੋ ਸਾਹਮਣੇ ਬੱਚਾ ਵੀ ਤੁਸੀਂ ਦੇਖ ਸਕਦੇ ਹੋ, ਚੌਥੇ ਸੂਏ।
ਹਾਂ।
ਕਾਹ ਦਿਨ ਹੋ ਗਿਆ ਅੱਜ?
ਅੱਜ ਨੂੰ 15 ਕੁ ਦਿਨ ਹੋ ਗਏ ਬਈ ਸੂਈ ਨੂੰ।
15 ਦਿਨਾਂ ਦੀ ਸੂਈ ਆ। ਤੇ ਗੁਰਦੀਪ ਬਾਈ ਦੁੱਧ ਕਿੰਨਾ?
ਦੁੱਧ ਦੇ ਥੱਲੇ ਬਈ 12 ਕਿਲੋ ਦੁੱਧ ਜਮਾ ਤਿਆਰ ਆ।
12 ਹੁਣ ਤਿਆਰ ਆ।
ਹਾਂ।
ਤਸੱਲੀ ਕਰ ਲੈ ਦੋ ਟਾਈਮ?
ਹਾਂ।
ਠੀਕ ਆ, ਨੰਬਰ ਇੱਕ ਵਾਰੀ ਹੋਰ ਬੋਲ ਦੇ।
9877506297।
ਠੀਕ ਆ, ਤੇ ਬਾਕੀ ਮਿੱਤਰੋ ਸਾਹਮਣੇ ਬੱਚਾ ਖੜਾ, ਤਾਜੀ ਸੂਈ ਹੋਈ ਆ ਤੇ ਤਸੱਲੀ ਤੁਸੀਂ ਕਰਕੇ ਫੇਰ ਖਰੀਦ ਸਕਦੇ। ਦੋ ਟਾਈਮ ਕਰ ਲੈ ਤਸੱਲੀ?
ਹਾਂ ਬਈ ਹਾਂ।
ਠੀਕ ਆ, ਤੇ ਰੇਟ ਦੀ ਗੱਲ ਹੈ ਬਈ, ਰੇਟ ਕੀ ਕਰਤਾ?
ਰੇਟ 1.25 ਕਰਦੇ ਆ ਬਈ।
1.25, ਮਾਨਤਾਨ?
ਮਾਨ ਤਾਨ ਕਰਦਾ।
ਠੀਕ ਆ, ਮੌਕੇ ਤੇ ਹੋ ਜੂ।
ਹਾਂ।
ਠੀਕ ਆ, ਰੇਟ ਬਈ ਮੰਡੀ ਦੇ ਹਿਸਾਬ ਕਰਨਾ ਪੈਂਦਾ, 1,25,000। ਤੇ ਬਾਕੀ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ ਤੇ ਮਾਨਤਾਨ ਹੋ ਜੂ। ਬਾਈ ਦਾ ਪਿੰਡ ਆ ਲੱਲੂਆਣਾ, ਜ਼ਿਲ੍ਹਾ ਮਾਨਸਾ।
ਹਾਂ।
ਲੈ ਇੱਕ ਬਾਈ ਕੋਲੇ ਹੋਰ ਝੋਟੀ ਇਧਰ ਅਲੱਗ ਖੜੀ ਸੀ, ਉਹ ਵੀ ਆਪਾਂ ਤੋਰ ਕੇ ਦਿਖਾ ਦਈਏ। ਤੋਰਦੀ ਤੁਸੀਂ ਚੈੱਕ ਕਰ ਲਓ। ਤੇ ਬਾਕੀ ਥਣਾ ਥੁਣਾ ਸਪੇਸ ਇਹਦੇ ਵਧੀਆ, ਥੋੜਾ ਜਿਹਾ ਥਣ ਜ਼ਰੂਰ ਥੋੜਾ ਮੋੜਦੀ ਹੈ ਮੂਹਰਲਾ। ਤੇ ਬਾਕੀ ਪੂਰੀ ਗੱਲਬਾਤ ਆਪਾਂ ਬਾਈ ਤੋਂ ਜਾਣਕਾਰੀ ਪ੍ਰਾਪਤ ਕਰਕੇ ਦੇਵਾਂਗੇ। ਤਾਜੀ ਸੂਈ ਹੋਈ ਹੈ ਬਾਈ ਹਨਾ? ਤਾਜੀ ਸੂਈ ਹੋਈ ਆ ਤੇ 5 ਦਿਨਾਂ ਦੀ ਸੂਈ ਹੈ। ਬਾਕੀ ਆਪਾਂ ਬਾਈ ਨਾਲ ਗੱਲਬਾਤ ਸਾਰੀ ਕਰਦੇ। ਤੂੰ ਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਈ। ਤੇ ਆਰਡਰ ਦੀ ਜੇ ਆਪਾਂ ਗੱਲ ਕਰੀਏ, ਟਾਇਟ ਆਰਡਰ ਆ। ਤੇ ਸਾਹਮਣੇ ਜਿਹੜਾ ਬੱਚਾ ਉਹ ਵੀ ਤੁਸੀਂ ਦੇਖ ਸਕਦੇ ਹੋ ਬੈਠਾ। 5 ਦਿਨਾਂ ਦੀ ਸੂਈ ਆ ਬਾਈ ਕਹਿੰਦਾ। ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਆਏ। ਬਾਕੀ ਪੁੱਛਦੇ ਹਾਂ ਆਪਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਆਪਣਾ।
ਅਮਰੀਕ ਸਿੰਘ ਹੈ ਜੀ।
ਅਮਰੀਕ, ਠੀਕ ਹੈ। ਅਮਰੀਕ ਬਾਈ ਪਿੰਡ?
ਭਲਾਈ ਕੇ ਜੀ।
ਭਲਾਈ ਕੇ, ਬੁਰਜ ਭਲਾਈ ਕੇ ਜਿਹੜਾ ਨਾ, ਜ਼ਿਲ੍ਹਾ ਮਾਨਸਾ ਨਾ?
ਹਾਂਜੀ ਹਾਂਜੀ। ਹਾਂਜੀ, ਮਾਨਸਾ।
ਠੀਕ ਆ, ਤੇ ਅਮਰੀਕ ਇੱਕ ਵਾਰੀ ਨੰਬਰ ਬੋਲ ਬਾਈ।
9915577262।
ਠੀਕ ਆ, ਤੇ ਅਮਰੀਕ ਜਿਹੜੀ ਆਪਾਂ ਬਾਈ ਝੋਟੀ ਇਹ ਦਿਖਾਈ ਆ ਆਪਾਂ, ਕਿੰਨੇ ਸੂਏ ਆ?
ਪਹਿਲੇ ਸੂਏ ਹੈ ਜੀ।
ਪਹਿਲੇ ਸੂਏ।
ਹਾਂਜੀ।
ਠੀਕ ਆ, ਕਿੰਨੇ ਦਿਨ ਹੋ ਗਏ ਅੱਜ?
ਇਹਨੂੰ ਪੰਜਵਾਂ ਛੇਵਾਂ ਦਿਨ ਹੈ ਜੀ।
ਪੰਜਵਾਂ ਛੇਵਾਂ ਦਿਨ ਆ।
ਹਾਂਜੀ।
ਠੀਕ ਆ, ਤੇ ਦੁੱਧ ਬਾਈ ਅਮਰੀਕ ਕੀ ਰਿਪੋਰਟ ਆ?
ਦੁੱਧ ਦੇਊਗੀ ਮੈਂ 12-13 ਲੀਟਰ ਝੋਟੀ, ਹੁਣ ਹੈਗਾ 8-9 ਕਿਲੋ ਹੈਗਾ।
ਠੀਕ ਆ, ਹੁਣ 8-9 ਕਿਲੋ ਹੈਗਾ, ਤਸੱਲੀ ਹੋ ਜੂ?
ਪੂਰੀ ਤਸੱਲੀ ਕਰਾਵਾਂਗੇ।
ਠੀਕ ਆ, ਤੇ ਬਰੀਕ ਰੇਟ ਦੀ ਗੱਲ ਆ ਜਾਂਦੀ ਬਈ, ਲਾਸਟ ਤੇ ਰੇਟ ਕੀ ਕਰਤਾ?
1.30 ਹੈ ਜੀ।
1,30,000, ਮਾਨਤਾਨ?
ਹਾਂਜੀ, ਮਾਨਤਾਨ ਹੋ ਜੂਗਾ ਜੀ।
ਠੀਕ ਆ, ਲੈ ਬਈ ਅਮਰੀਕ ਕਹਿੰਦਾ ਮਾਨਤਾਨ ਵੀ ਹੋ ਜੂਗਾ। ਪਹਿਲਣ ਝੋਟੀ ਆ, 5-6 ਦਿਨਾਂ ਦੀ ਸੂਈ ਆ, 8-9 ਕਿਲੋ ਦੁੱਧ ਜਿਹੜਾ ਤਿਆਰ ਆ, ਮੌਕੇ ਤਸੱਲੀ ਕਰ ਸਕਦੇ ਹੋ। ਪਿੰਡ ਬਾਈ ਦਾ ਬੁਰਜ ਭਲਾਈ ਆ ਤੇ ਜ਼ਿਲ੍ਹਾ ਮਾਨਸਾ ਰਹਿੰਦਾ। ਬਾਕੀ ਤੁਸੀਂ ਅਮਰੀਕ ਦਾ ਨੰਬਰ ਤੇ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਵਾਰੀ ਹੋਰ ਬੋਲ ਦਿਓ ਬਾਈ।
9915 ਜੀ 77262।
ਠੀਕ ਆ, ਠੀਕ ਆ, ਬਾਈ ਨੂੰ ਫੋਨ ਕਰਕੇ ਤਸੱਲੀ ਕਰ ਸਕਦੇ ਹੋ। ਤੇ ਬਾਕੀ ਰੇਟ ਹੈਗਾ ਬਾਈ 1.30, ਮਾਨਤਾਨ ਹੋ ਜੂ ਹਨਾ?
1.30 ਜੀ। ਹਾਂਜੀ, ਕਰਦੇ ਆ।
ਠੀਕ ਆ।
ਬਾਕੀ ਦੋਸਤੋ, ਅੱਜ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜਿਹੜੀ ਜ਼ਰੂਰ ਦਿਓ ਤੇ ਜਿਹੜੇ ਭਰਾ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਪ੍ਰੈਸ ਕਰ ਲਿਓ, ਕਿਉਂਕਿ ਆਪਾਂ ਹਰ ਸ਼ੁੱਕਰਵਾਰ ਮਾਨਸਾ ਮੰਡੀ ਤੇ ਪਹੁੰਚਦੇ ਹੁੰਦੇ ਆ ਤੇ ਅੱਜ ਵੀ ਆਪਾਂ ਮਾਨਸਾ ਮੰਡੀ ਤੋਂ ਜਿਹੜੀ ਤੁਹਾਨੂੰ ਵੀਡੀਓ ਕਵਰ ਕਰਕੇ ਦਿਖਾਈ ਆ। ਤੇ ਧੰਨਵਾਦ ਦੋਸਤੋ, ਜਲਦੀ ਮਿਲਾਂਗੇ ਕਿਸੇ ਨਵੀਂ ਜੀ ਮੰਡੀ ਦੇ ਨਾਲ। ਤਬ ਤੱਕ ਲਈ ਦਿਓ ਇਜਾਜ਼ਤ।